ਅਮਰੀਕੀ ਪੰਜਾਬ ਨਿਊਜ਼ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅੱਜ ਦੀ ਹੈਡਲਾਈਨਸ ਤੇ। ਇੰਗਲੈਂਡ ਜਾਣ ਦਾ ਸੁਨਹਿਰੀ ਮੌਕਾ, ਵੀਜ਼ਾ ਫੀਸ ਜ਼ੀਰੋ ਕਰਨ ਤੇ ਵਿਚਾਰ ਕਰ ਰਹੀ ਹੈ ਬਰਤਾਨਵੀ ਸਰਕਾਰ। H1B visa ਫੀਸਾਂ ਤੇ ਨਵੀਂ ਅਪਡੇਟ, ਟਰੰਪ ਡਾਕਟਰਾਂ ਨੂੰ ਦੇ ਸਕਦੇ ਨੇ ਛੋਟ, ਵਾਈਟ ਹਾਊਸ ਦੇ ਬੁਲਾਰੇ ਟੇਲਰ ਰੋਜਰਸ ਨੇ ਦਿੱਤਾ ਸੰਕੇਤ। USA ਦੇ ਵਿੱਚ ਹਨੂਮਾਨ ਮੂਰਤੀ ਉੱਤੇ ਨੇਤਾ ਦੀ ਵਿਵਾਦਤ ਟਿੱਪਣੀ, ਡੰਕਨ ਨੇ ਮੂਰਤੀ ਨੂੰ ਨਕਲੀ ਹਿੰਦੂ ਦੇਵਤਾ ਕਿਹਾ ਤੇ ਹਿੰਦੂ ਅਮਰੀਕਨ ਫਾਊਂਡੇਸ਼ਨ ਨੇ ਡੰਕਨ ਦੇ ਬਿਆਨ ਨੂੰ ਹਿੰਦੂ ਵਿਰੋਧੀ ਅਤੇ ਭੜਕਾਊ ਦੱਸਿਆ। ਹੁਣ ਖਬਰਾਂ ਵਿਸਥਾਰ ਦੇ ਨਾਲ। ਇੱਕ ਰਿਪੋਰਟ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਬ੍ਰਿਟਿਸ਼ ਸਰਕਾਰ ਨੌਜਵਾਨਾਂ ਨੂੰ ਆਕਰਸ਼ਿਤ ਕਰਨ ਦੇ ਲਈ ਵੀਜ਼ਾ ਫੀਸ ਘਟਾਉਣ ਤੇ ਵਿਚਾਰ ਕਰ ਰਹੀ ਹੈ। ਮਹੱਤਵਪੂਰਨ ਗੱਲ ਇਹ ਹੈ ਕਿ ਯੂਕੇ ਸਰਕਾਰ ਨੇ ਸੰਕੇਤ ਦਿੱਤਾ ਹੈ ਕਿ ਉਹ US visa fees 8.8 million pound ਤੱਕ ਵਧਣ ਤੋਂ ਬਾਅਦ ਵੀਜ਼ਾ ਫੀਸ ਘਟਾਵੇਗੀ। ਰਿਪੋਰਟ ਦੇ ਅਨੁਸਾਰ ਯੂਕੇ ਸਰਕਾਰ ਗਲੋਬਲ ਪ੍ਰਤਿਭਾ ਨੂੰ ਆਕਰਸ਼ਿਤ ਕਰਨ ਦੇ ਲਈ ਆਪਣੀ ਗਲੋਬਲ ਪ੍ਰਤਿਭਾ ਵੀਜ਼ਾ ਨੂੰ ਹੋਰ ਆਕਰਸ਼ਕ ਬਣਾਉਣ ਦੀ ਤਿਆਰੀ ਕਰ ਰਹੀ ਹੈ। ਯੂਕੇ ਵੀਜ਼ਾ ਫੀਸਾਂ ਬਾਰੇ ਇੱਕ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਪ੍ਰਧਾਨ ਮੰਤਰੀ ਕੀਰ ਸਟਾਰਮਰ ਅਤੇ ਵਿੱਤ ਮੰਤਰੀ ਰੇਚਲ ਰੀਵਜ਼ ਦੀ ਅਗਵਾਈ ਵਾਲੀ ਗਲੋਬਲ ਪ੍ਰਤਿਭਾ ਟਾਸਕ ਫੋਰਸ ਫੀਸ ਮੁਆਫੀ ਤੇ ਵਿਚਾਰ ਕਰ ਰਹੀ ਹੈ। ਰਿਪੋਰਟ ਦੇ ਅਨੁਸਾਰ ਸਟਾਰਮਰ ਸਰਕਾਰ ਦੀ ਇਸ ਪਹਿਲਕਦਮੀ ਦਾ ਉਦੇਸ਼ ਦੁਨੀਆ ਦੇ ਚੋਟੀ ਦੇ ਵਿਗਿਆਨੀਆਂ ਅਤੇ ਟੈਕਨੋਲੋਜਿਸਟਾਂ ਨੂੰ, ਜਿਨ੍ਹਾਂ ਦੇ ਵਿੱਚ ਵੱਡੀ ਗਿਣਤੀ 'ਚ ਭਾਰਤੀ ਸ਼ਾਮਲ ਨੇ, ਉਹਨਾਂ ਨੂੰ ਯੂਕੇ ਵਿੱਚ ਮੁੜ ਵਸੇਬਾ ਕਰਨ ਦੇ ਲਈ ਉਤਸ਼ਾਹਿਤ ਕਰਨਾ ਹੈ। ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਬ੍ਰਿਟਨ ਨੇ ਇਸ ਸਾਲ 54 ਮਿਲੀਅਨ ਪੌਂਡ ਦਾ ਗਲੋਬਲ ਪ੍ਰਤਿਭਾ ਫੰਡ ਸ਼ੁਰੂ ਕੀਤਾ। ਇਸ ਦੀ ਵਰਤੋਂ ਖੋਜਕਰਤਾਵਾਂ ਅਤੇ ਉਹਨਾਂ ਦੀਆਂ ਟੀਮਾਂ ਦੇ ਸਥਾਨਾਂਤਰਨ ਅਤੇ ਖੋਜ ਖਰਚਿਆਂ ਨੂੰ ਪੂਰਾ ਕਰਨ ਦੇ ਲਈ ਕੀਤੀ ਜਾਵੇਗੀ। ਸਰਕਾਰ ਇਸ ਫੰਡ ਦੀ ਵਰਤੋਂ 5 ਸਾਲਾਂ ਦੇ ਲਈ ਕਰ ਸਕੇਗੀ। ਯੂਕੇ ਦੇ ਵਿਗਿਆਨ ਮੰਤਰੀ ਲਾਰਡ ਪੈਟਰਿਕ ਵੈਲੈਂਸ ਅਤੇ ਪ੍ਰਧਾਨ ਮੰਤਰੀ ਦੇ ਵਪਾਰ ਸਲਾਹਕਾਰ ਵਰੁਣ ਚੰਦਰ ਇਸ ਟਾਸਕ ਫੋਰਸ ਦੀ ਅਗਵਾਈ ਕਰ ਰਹੇ ਨੇ। ਸਰਕਾਰ ਦਾ ਕਹਿਣਾ ਹੈ ਕਿ ਇਹ ਕਦਮ ਬ੍ਰਿਟਨ ਦੀ ਗਲੋਬਲ ਲੀਡਰਸ਼ਿਪ ਸਥਿਤੀ ਨੂੰ ਮਜ਼ਬੂਤ ਕਰੇਗਾ ਅਤੇ ਦਵਾਈਆਂ, ਨਵੀਆਂ ਤਕਨਾਲੋਜੀਆਂ ਅਤੇ ਭਵਿੱਖ ਦੀਆਂ ਕਾਢਾਂ ਦੇ ਵਿੱਚ ਨਵੀਨਤਾ ਨੂੰ ਤੇਜ਼ ਕਰੇਗਾ। ਯੂਕੇ ਵੀਜ਼ਾ ਨੀਤੀ ਤੋਂ ਜਾਣੂ ਇੱਕ ਸਰਕਾਰੀ ਅਧਿਕਾਰੀ ਨੇ ਕਿਹਾ ਹੈ ਕਿ ਵੀਜ਼ਾ ਫੀਸਾਂ ਨੂੰ ਜ਼ੀਰੋ ਕਰਨ ਦੇ ਵਿਚਾਰ ਉੱਤੇ ਉਹਨਾਂ ਲੋਕਾਂ ਦੇ ਲਈ ਵਿਚਾਰ ਕੀਤਾ ਜਾ ਰਿਹਾ ਹੈ ਜਿਨ੍ਹਾਂ ਨੇ ਦੁਨੀਆ ਦੀਆਂ ਚੋਟੀ ਦੀਆਂ 5 ਯੂਨੀਵਰਸਿਟੀਆਂ ਵਿੱਚ ਪੜ੍ਹਾਈ ਕੀਤੀ ਹੈ ਜਾਂ ਵਕਾਰੀ ਅੰਤਰਰਾਸ਼ਟਰੀ ਪੁਰਸਕਾਰ ਜਿੱਤੇ ਨੇ। ਰਿਪੋਰਟ ਦੇ ਅਨੁਸਾਰ ਬ੍ਰਿਟਨ ਦੀ ਮੌਜੂਦਾ ਗਲੋਬਲ ਟੈਲੈਂਟ ਵੀਜ਼ਾ ਪ੍ਰਣਾਲੀ ਨੂੰ ਬਹੁਤ ਗੁੰਝਲਦਾਰ ਮੰਨਿਆ ਜਾਂਦਾ ਹੈ। ਇਸ ਮੁੱਦੇ ਦੀ ਮਹੱਤਤਾ ਨੂੰ ਪਛਾਣਦੇ ਹੋਏ ਸਰਕਾਰ ਨੇ ਇਸ ਸਾਲ ਜੂਨ ਦੇ ਵਿੱਚ ਟਾਸਕ ਫੋਰਸ ਦੀ ਸਥਾਪਨਾ ਕੀਤੀ ਹੈ। ਜੁਲਾਈ ਦੇ ਵਿੱਚ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਕੀਰ ਸਟਾਰਮਰ ਨੇ ਵੀਜ਼ਾ ਪ੍ਰਕਿਰਿਆ ਨੂੰ ਸਰਲ ਬਣਾਉਣ ਦੀਆਂ ਕੋਸ਼ਿਸ਼ਾਂ ਤੇਜ਼ ਕਰ ਦਿੱਤੀਆਂ ਨੇ।
ਬ੍ਰਿਟਿਸ਼ ਵਪਾਰ ਸਕੱਤਰ ਜੋਨਾਥਨ ਰੇਨੋਲਡਸ ਨੇ ਕਿਹਾ ਹੈ ਕਿ Global Talent Task Force Britain ਨੂੰ ਦੁਨੀਆ ਦੀ ਸਭ ਤੋਂ ਵਧੀਆ ਪ੍ਰਤਿਭਾ ਦੇ ਲਈ ਪਸੰਦੀਦਾ ਸਥਾਨ ਬਣਾਵੇਗਾ ਅਤੇ ਨਵੀਨਤਾ ਅਤੇ ਆਰਥਿਕਤਾ ਵਿਕਾਸ ਨੂੰ ਤੇਜ਼ ਕਰੇਗਾ। ਹਾਲਾਂਕਿ ਦੇਸ਼ ਦੀ ਵਿਰੋਧੀ ਰਾਜਨੀਤਿਕ ਪਾਰਟੀ ਰਿਫਾਰਮ ਯੂਕੇ ਨੇ ਕਿਹਾ ਹੈ ਕਿ ਜੇਕਰ ਇਹ ਸੱਤਾ ਵਿੱਚ ਆਉਂਦੀ ਹੈ ਤਾਂ ਅਣਮਿੱਥੇ ਸਮੇਂ ਦੇ ਲਈ ਰਿਹਾਇਸ਼ੀ ਵਿਕਲਪ ਨੂੰ ਖਤਮ ਕਰ ਦਿੱਤਾ ਜਾਵੇਗਾ। ਪਾਰਟੀ ਨੇ ਕਿਹਾ ਹੈ ਕਿ ਉਹ 5 ਸਾਲਾਂ ਦੀ ਪ੍ਰਕਿਰਿਆ ਨੂੰ ਸਖਤ ਸ਼ਰਤਾਂ ਦੇ ਨਾਲ ਨਵਿਆਉਣਯੋਗ ਵਰਕ ਵੀਜ਼ਾ ਦੇ ਨਾਲ ਬਦਲ ਦੇਵੇਗੀ। ਰਿਫਾਰਮ ਯੂਕੇ ਦੇ ਨੇਤਾ ਨਾਈਜਲ ਫੈਰੇਜ ਨੇ ਦਾਅਵਾ ਕੀਤਾ ਹੈ ਕਿ ILR ਪ੍ਰਾਪਤ ਕਰਨ ਵਾਲੇ ਅੱਧੇ ਤੋਂ ਵੱਧ ਲੋਕ ਕੰਮ ਨਹੀਂ ਕਰ ਰਹੇ ਨੇ। ਹਾਲਾਂਕਿ ਪ੍ਰਧਾਨ ਮੰਤਰੀ ਦਫ਼ਤਰ ਡਾਊਨਿੰਗ ਸਟਰੀਟ ਨੇ ਇਸ ਪ੍ਰਸਤਾਵ ਨੂੰ ਰੱਦ ਕਰ ਦਿੱਤਾ ਤੇ ਇਸ ਨੂੰ ਗੈਰ ਯਥਾਰਥਵਾਦੀ, ਅਵਿਵਹਾਰਕ ਅਤੇ ਵੰਡਣ ਵਾਲਾ ਕਿਹਾ। ਦੱਸ ਦਈਏ, America ਵਿੱਚ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਅਗਵਾਈ ਵਾਲੇ ਪ੍ਰਸ਼ਾਸਨ ਨੇ H1B visa ਨੂੰ $1 ਲੱਖ ਤੱਕ ਵਧਾ ਦਿੱਤਾ ਹੈ ਤੇ ਇਹ ਹੁਣ ਭਾਰਤੀ ਮੁਦਰਾ ਦੇ ਵਿੱਚ ਲਗਭਗ 8.8 ਮਿਲੀਅਨ ਦੇ ਵਿੱਚ ਅਨੁਵਾਦ ਹੋਵੇਗਾ। ਮੰਨਿਆ ਜਾਂਦਾ ਹੈ ਕਿ ਕੰਪਨੀਆਂ ਨੂੰ ਇਸ ਦਾ ਖਰਚਾ ਚੁੱਕਣਾ ਪਵੇਗਾ। ਵੱਡੀ ਗਿਣਤੀ ਵਿੱਚ ਭਾਰਤੀ IT ਪੇਸ਼ੇਵਰਾਂ ਅਤੇ ਇੰਜੀਨੀਅਰਾਂ ਦੀਆਂ ਨੌਕਰੀਆਂ ਖਤਰੇ ਦੇ ਵਿੱਚ ਨੇ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਹਾਲ ਹੀ ਦੇ ਵਿੱਚ ਨਵੀਂ H1B visa ਬਿਨੈਕਾਰਾਂ ਦੇ ਲਈ $1 ਲੱਖ ਦੀ ਵਾਧੂ ਫੀਸ ਲਾਜ਼ਮੀ ਕਰ ਦਿੱਤੀ ਸੀ, ਜਿਹਦੇ ਨਾਲ ਟੈਕਨੋਲੋਜੀ ਅਤੇ ਹੋਰ ਖੇਤਰਾਂ ਦੇ ਵਿੱਚ ਹਲਚਲ ਮਚੀ ਹੋਈ ਹੈ। ਪਰ ਹੁਣ ਇੱਕ ਨਵੀਂ ਖਬਰ ਸਾਹਮਣੇ ਆ ਰਹੀ ਹੈ ਕਿ ਟਰੰਪ ਪ੍ਰਸ਼ਾਸਨ ਇਸ ਫੀਸ ਤੋਂ ਡਾਕਟਰਾਂ ਨੂੰ ਛੋਟ ਦੇਣ ਤੇ ਵਿਚਾਰ ਕਰ ਰਿਹਾ ਹੈ। ਜੀ ਹਾਂ, ਵਾਈਟ ਹਾਊਸ ਦੇ ਬੁਲਾਰੇ ਟੇਲਰ ਰੋਜਰਸ ਨੇ ਇਸ ਗੱਲ ਦਾ ਸੰਕੇਤ ਦਿੱਤਾ ਹੈ ਕਿ America ਵਿੱਚ ਖਾਸ ਕਰਕੇ ਪੇਂਡੂ ਖੇਤਰਾਂ ਵਿੱਚ ਡਾਕਟਰਾਂ ਦੀ ਘਾਟ ਨੂੰ ਦੇਖਦੇ ਹੋਏ ਇਹ ਫੈਸਲਾ ਲਿਆ ਜਾ ਸਕਦਾ ਹੈ। ਸਰਕਾਰ ਨੂੰ ਅਹਿਸਾਸ ਹੋਇਆ ਕਿ ਜੇਕਰ ਡਾਕਟਰਾਂ ਉੱਤੇ ਇੰਨੀ ਵੱਡੀ ਫੀਸ ਦਾ ਬੋਝ ਪਾਇਆ ਜਾਂਦਾ ਹੈ ਤਾਂ America ਦੇ ਵਿੱਚ ਡਾਕਟਰਾਂ ਦੀ ਸਪਲਾਈ ਪ੍ਰਭਾਵਿਤ ਹੋ ਸਕਦੀ ਹੈ। ਅਮਰੀਕਨ ਮੈਡੀਕਲ ਐਸੋਸੀਏਸ਼ਨ ਦੇ ਪ੍ਰਧਾਨ ਬੋਬੀ ਮੁਕਮਾਲਾ ਨੇ ਵੀ ਡਾਕਟਰਾਂ ਨੂੰ ਇਸ ਨਵੀਂ ਫੀਸ ਤੋਂ ਛੋਟ ਦੇਣ ਦੀ ਮੰਗ ਕੀਤੀ ਹੈ। ਟਰੰਪ ਪ੍ਰਸ਼ਾਸਨ ਨੇ ਅਮਰੀਕੀ ਕਰਮਚਾਰੀਆਂ ਨੂੰ ਤਰਜੀਹ ਦੇਣ ਦੇ ਲਈ ਇਹ ਫੀਸ ਲਾਗੂ ਕੀਤੀ ਹੈ। ਇਸ ਫੈਸਲੇ ਦੇ ਨਾਲ ਮਾਈਕਰੋਸਾਫਟ, ਐਪਲ ਅਤੇ ਐਮਾਜ਼ੋਨ ਵਰਗੀਆਂ ਵੱਡੀਆਂ ਕੰਪਨੀਆਂ ਨੂੰ ਝਟਕਾ ਲੱਗਿਆ ਹੈ, ਕਿਉਂਕਿ ਉਹਨਾਂ ਨੂੰ ਹੁਣ H1B visa ਧਾਰਕਾਂ ਨੂੰ ਨੌਕਰੀ ਉੱਤੇ ਰੱਖਣ ਦੇ ਲਈ ਜ਼ਿਆਦਾ ਖਰਚਾ ਕਰਨਾ ਪਵੇਗਾ। ਇਸ ਫੈਸਲੇ ਦੇ ਨਾਲ ਸਭ ਤੋਂ ਵੱਧ ਪ੍ਰਭਾਵਿਤ ਭਾਰਤੀ ਹੋਣਗੇ, ਕਿਉਂਕਿ America ਦੇ 70% ਤੋਂ ਵੱਧ H1B visa ਧਾਰਕ ਭਾਰਤੀ ਨੇ। ਹਾਲਾਂਕਿ ਜੇਕਰ ਡਾਕਟਰਾਂ ਨੂੰ ਛੋਟ ਮਿਲਦੀ ਹੈ ਤਾਂ ਇਹ ਖਾਸ ਤੌਰ ਤੇ ਭਾਰਤੀ ਡਾਕਟਰਾਂ ਦੇ ਲਈ ਇੱਕ ਵੱਡੀ ਰਾਹਤ ਹੋਵੇਗੀ ਤੇ ਇਹ ਵੇਖਣਾ ਬਾਕੀ ਹੈ ਕਿ ਟਰੰਪ ਪ੍ਰਸ਼ਾਸਨ ਇਹ ਫੈਸਲਾ ਲਾਗੂ ਕਰਦਾ ਹੈ ਅਤੇ ਕੀ ਇਹ ਨਾ ਸਿਰਫ ਮੈਡੀਕਲ ਸੈਕਟਰ ਤੱਕ ਸੀਮਿਤ ਰਹੇਗਾ ਜਾਂ ਹੋਰਨਾਂ ਖੇਤਰਾਂ ਨੂੰ ਵੀ ਇਸ ਦਾ ਲਾਭ ਮਿਲੇਗਾ। America ਦੇ ਵਿੱਚ ਇੱਕ ਰਿਪਬਲਿਕਨ ਨੇਤਾ ਅਲੈਗਜ਼ੈਂਡਰ ਡੰਕਨ ਨੇ ਟੈਕਸਾਸ ਦੇ ਵਿੱਚ ਬਣੀ ਭਗਵਾਨ ਹਨੂਮਾਨ ਦੀ 90 ਫੁੱਟ ਉੱਚੀ ਮੂਰਤੀ ਉੱਤੇ ਸਵਾਲ ਚੁੱਕਦੇ ਹੋਏ ਇੱਕ ਵੱਡਾ ਵਿਵਾਦ ਖੜ੍ਹਾ ਕਰ ਦਿੱਤਾ ਹੈ। ਟਵਿੱਟਰ ਉੱਤੇ ਇੱਕ ਵੀਡੀਓ ਸਾਂਝੀ ਕਰਦੇ ਹੋਏ ਡੰਕਨ ਨੇ ਇਸ ਮੂਰਤੀ ਨੂੰ ਨਕਲੀ ਹਿੰਦੂ ਦੇਵਤਾ ਕਿਹਾ ਅਤੇ ਦਾਅਵਾ ਕੀਤਾ ਹੈ ਕਿ America ਇੱਕ ਈਸਾਈ ਰਾਸ਼ਟਰ ਹੈ।
ਡੰਕਨ ਦੀਆਂ ਟਿੱਪਣੀਆਂ ਉੱਤੇ ਤਿੱਖੀਆਂ ਪ੍ਰਤੀਕਿਰਿਆਵਾਂ ਸਾਹਮਣੇ ਆਉਣੀਆਂ ਸ਼ੁਰੂ ਹੋ ਗਈਆਂ ਨੇ। ਹਿੰਦੂ ਅਮਰੀਕਨ ਫਾਊਂਡੇਸ਼ਨ ਨੇ ਉਹਨਾਂ ਦੇ ਬਿਆਨ ਨੂੰ ਹਿੰਦੂ ਵਿਰੋਧੀ ਅਤੇ ਭੜਕਾਊ ਦੱਸਿਆ ਹੈ। ਸੰਗਠਨ ਨੇ ਤੁਰੰਤ ਕਾਰਵਾਈ ਦੀ ਮੰਗ ਕਰਦੇ ਹੋਏ ਟੈਕਸਾਸ ਰਿਪਬਲਿਕਨ ਪਾਰਟੀ ਦੇ ਕੋਲ ਸ਼ਿਕਾਇਤ ਦਰਜ ਕਰਵਾਈ ਹੈ। ਇੰਟਰਨੈਟ ਉਪਭੋਗਤਾਵਾਂ ਨੇ ਵੀ ਡੰਕਨ ਦੀ ਆਲੋਚਨਾ ਕੀਤੀ ਹੈ ਅਤੇ ਉਹਨਾਂ ਨੂੰ ਅਮਰੀਕੀ ਸੰਵਿਧਾਨ ਦੀ ਯਾਦ ਦਿਵਾਈ, ਜੋ ਸਾਰੇ ਨਾਗਰਿਕਾਂ ਨੂੰ ਆਪਣੇ ਧਰਮ ਦਾ ਪਾਲਣ ਕਰਨ ਦੀ ਆਜ਼ਾਦੀ ਦਿੰਦਾ ਹੈ। ਇੱਕ ਉਪਭੋਗਤਾ ਨੇ ਟਿੱਪਣੀ ਕੀਤੀ ਕਿ ਸਿਰਫ ਇਸ ਲਈ ਕਿ ਕੋਈ ਹਿੰਦੂ ਨਹੀਂ ਹੈ, ਇਸ ਦਾ ਇਹ ਮਤਲਬ ਨਹੀਂ ਹੈ ਕਿ ਉਹ ਝੂਠਾ ਹੈ ਅਤੇ ਇਹ ਵੀ ਕਿ ਇਹ ਵੇਦ ਈਸਾਈ ਧਰਮ ਤੋਂ ਬਹੁਤ ਪਹਿਲਾਂ ਦੇ ਨੇ। ਸਟੈਚੂ ਆਫ the union ਵਜੋਂ ਜਾਣੀ ਜਾਂਦੀ ਇਹ ਮੂਰਤੀ ਟੈਕਸਸ ਦੇ ਸ਼ੂਗਰ ਲੈਂਡ ਦੇ ਵਿੱਚ ਸਥਿਤ ਸ਼੍ਰੀ ਅਸ਼ਟਲਕਸ਼ਮੀ ਮੰਦਿਰ ਦੇ ਵਿੱਚ ਸਥਾਪਿਤ ਹੈ ਤੇ ਇਹ 2024 ਦੇ ਵਿੱਚ ਲਾਂਚ ਕੀਤੀ ਗਈ ਸੀ ਅਤੇ ਇਹ America ਦੇ ਸਭ ਤੋਂ ਉੱਚੇ ਹਿੰਦੂ ਸਮਾਰਕ ਦੇ ਵਿੱਚੋਂ ਇੱਕ ਹੈ। ਡੰਕਨ ਨੇ ਬਾਈਬਲ ਦਾ ਹਵਾਲਾ ਦਿੰਦੇ ਹੋਏ ਕਿਹਾ ਕਿ ਕੋਈ ਵੀ ਹੋਰ ਦੇਵਤਾ ਨਹੀਂ ਹੋਣਾ ਚਾਹੀਦਾ ਅਤੇ ਕਿਸੇ ਵੀ ਤਰ੍ਹਾਂ ਦੀ ਮੂਰਤੀ ਨਹੀਂ ਬਣਾਉਣੀ ਚਾਹੀਦੀ, ਜਿਸ ਕਾਰਨ ਇਹ ਮਾਮਲਾ ਹੋਰ ਵੀ ਭੜਕ ਉੱਠਿਆ ਹੈ। ਗਾਜ਼ਾ ਦੇ ਵਿੱਚ ਇਜ਼ਰਾਈਲ ਦੇ ਹਮਲਿਆਂ ਕਾਰਨ ਵੱਧ ਰਹੀ ਤਬਾਹੀ ਅਤੇ ਨਸਲਕੁਸ਼ੀ ਉੱਤੇ ਚਿੰਤਤ ਕਈ ਪ੍ਰਮੁੱਖ ਮੁਸਲਿਮ ਦੇਸ਼ਾਂ ਦੇ ਨੇਤਾ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਨਾਲ ਮੁਲਾਕਾਤ ਕਰਨ ਦੀ ਯੋਜਨਾ ਬਣਾ ਰਹੇ ਨੇ। ਇਸ ਮੀਟਿੰਗ ਦੇ ਵਿੱਚ ਸਾਊਦੀ ਅਰਬ, ਸੰਯੁਕਤ ਅਰਬ ਅਮੀਰਾਤ, ਕਤਰ, ਮਿਸਰ, ਜਾਰਡਨ, ਤੁਰਕੀ, ਇੰਡੋਨੇਸ਼ੀਆ ਅਤੇ ਪਾਕਿਸਤਾਨ ਦੇ ਨੇਤਾ ਵੀ ਸ਼ਾਮਲ ਹੋਣਗੇ। ਮੰਨਿਆ ਜਾ ਰਿਹਾ ਹੈ ਕਿ ਟਰੰਪ ਇਸ ਮੀਟਿੰਗ ਦੇ ਵਿੱਚ ਅਰਬ ਜਗਤ ਨੂੰ ਆਪਣੀ ਤਿੰਨ ਨੁਕਾਤੀ ਯੋਜਨਾ ਬਾਰੇ ਜਾਣੂ ਕਰਵਾਉਣਗੇ, ਜਿਸ ਦਾ ਉਦੇਸ਼ ਗਾਜ਼ਾ ਸੰਕਟ ਨੂੰ ਖਤਮ ਕਰਨਾ ਹੈ। ਐਕਸੀਓਸ ਦੀ ਰਿਪੋਰਟ ਦੇ ਅਨੁਸਾਰ ਰਾਸ਼ਟਰਪਤੀ ਟਰੰਪ ਦੀ ਯੋਜਨਾ ਦੇ ਵਿੱਚ ਹੇਠ ਲਿਖੇ ਤਿੰਨ ਮੁੱਖ ਤੱਤ ਸ਼ਾਮਲ ਨੇ, ਜਿਵੇਂ ਕਿ ਬੰਧਕਾਂ ਦੀ ਰਿਹਾਈ, ਸਭ ਤੋਂ ਪਹਿਲਾਂ ਹਮਾਸ ਦੁਆਰਾ ਰੱਖੇ ਗਏ ਸਾਰੇ ਬੰਧਕਾਂ ਨੂੰ ਰਿਹਾ ਕਰਵਾਉਣਾ ਹੈ, ਗਾਜ਼ਾ ਤੋਂ ਇਜ਼ਰਾਈਲ ਦੀ ਵਾਪਸੀ ਚਾਹੀਦੀ ਹੈ, ਇਜ਼ਰਾਈਲ ਦੀਆਂ ਫੌਜਾਂ ਨੂੰ ਗਾਜ਼ਾ ਤੋਂ ਵਾਪਸ ਬੁਲਾਉਣ ਦੇ ਲਈ ਗੱਲਬਾਤ ਕਰਨਾ ਹੈ ਤੇ ਤੀਸਰਾ ਹਮਾਸ ਤੋਂ ਬਿਨਾਂ ਸ਼ਾਸਨ ਹੈ। ਟਰੰਪ ਇਹ ਵੀ ਚਾਹੁੰਦੇ ਨੇ ਕਿ ਅਰਬ ਅਤੇ ਮੁਸਲਿਮ ਦੇਸ਼ ਗਾਜ਼ਾ ਦੇ ਵਿੱਚ ਸ਼ਾਂਤੀ ਬਣਾਈ ਰੱਖਣ ਦੇ ਲਈ ਫੌਜੀ ਬਲ ਭੇਜਣ ਅਤੇ ਪੁਨਰ ਨਿਰਮਾਣ ਦੇ ਲਈ ਫੰਡਿੰਗ ਵੀ ਕਰਨ। ਇੰਡੋਨੇਸ਼ੀਆ ਨੇ ਪਹਿਲਾਂ ਹੀ ਗਾਜ਼ਾ ਦੇ ਵਿੱਚ ਸ਼ਾਂਤੀ ਸੈਨਾ ਭੇਜਣ ਦੀ ਆਪਣੀ ਇੱਛਾ ਜ਼ਾਹਰ ਕੀਤੀ ਹੈ। ਇਸ ਦੇ ਦੌਰਾਨ ਫਲਸਤੀਨ ਨੂੰ ਇੱਕ ਆਜ਼ਾਦ ਦੇਸ਼ ਦੇ ਵਜੋਂ ਮਾਨਤਾ ਦੇਣ ਵਾਲੇ ਦੇਸ਼ਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ। ਸੰਯੁਕਤ ਰਾਸ਼ਟਰ ਦੇ 193 ਮੈਂਬਰ ਦੇਸ਼ਾਂ ਦੇ ਵਿੱਚੋਂ 147 ਪਹਿਲਾਂ ਹੀ ਫਲਸਤੀਨ ਨੂੰ ਮਾਨਤਾ ਦੇ ਚੁੱਕੇ ਨੇ। ਹਾਲ ਹੀ ਦੇ ਵਿੱਚ ਬ੍ਰਿਟੇਨ, Canada ਤੇ ਆਸਟ੍ਰੇਲੀਆ ਤੋਂ ਬਾਅਦ ਪੁਰਤਗਾਲ ਨੇ ਵੀ ਫਲਸਤੀਨ ਨੂੰ ਰਸਮੀ ਤੌਰ ਉੱਤੇ ਮਾਨਤਾ ਦੇਣ ਦਾ ਐਲਾਨ ਕੀਤਾ ਹੈ। ਇਸ ਤੋਂ ਇਲਾਵਾ ਯੂਰਪੀ ਦੇਸ਼ ਨੇ ਵੀ ਇਕਸੁਰਤਾ ਦੇ ਨਾਲ ਦੋ ਰਾਜ ਹੱਲ ਦੀ ਹਮਾਇਤ ਕੀਤੀ ਹੈ ਤੇ ਭਾਰਤ ਨੇ ਨਵੰਬਰ 1988 ਦੇ ਵਿੱਚ ਹੀ ਫਲਸਤੀਨ ਨੂੰ ਇੱਕ ਸੁਤੰਤਰ ਦੇਸ਼ ਦੇ ਵਜੋਂ ਮਾਨਤਾ ਦੇ ਦਿੱਤੀ ਸੀ। ਇਹ ਸਾਰੇ ਕਦਮ ਦਰਸਾਉਂਦੇ ਨੇ ਕਿ ਇਜ਼ਰਾਈਲ ਅਤੇ America ਗਾਜ਼ਾ ਸੰਕਟ ਦੇ ਮੁੱਦੇ ਉੱਤੇ ਵਿਸ਼ਵ ਪੱਧਰ ਉੱਤੇ ਅਲੱਗ-ਥਲੱਗ ਹੋ ਰਹੇ ਨੇ, ਜਦੋਂ ਕਿ ਬਹੁਤ ਸਾਰੇ ਦੇਸ਼ ਫਲਸਤੀਨ ਦੇ ਪੱਖ ਦੇ ਵਿੱਚ ਖੜੇ ਨੇ। ਟਰੰਪ ਦੀ ਯੋਜਨਾ ਅਰਬ ਦੇਸ਼ਾਂ ਨੂੰ ਸ਼ਾਂਤ ਕਰ ਸਕੇਗੀ ਜਾਂ ਨਹੀਂ, ਇਹ ਤਾਂ ਹੁਣ ਆਉਣ ਵਾਲੇ ਦਿਨਾਂ 'ਚ ਹੀ ਪਤਾ ਲੱਗ ਸਕਦਾ ਹੈ।